ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕਲੰਜਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਅਮਰਕੋਟ ਦੇ ਰਹਿ ਜਾਂਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ ਤੇ ਮਨਾਵਾ ਪਿੰਡ ਵੀ ਇੱਕ ਪਾਸੇ ਆ ਜਾਂਦਾ ਤੇ ਆਸਲ ਭੂਰੇ ਪਿੰਡ ਵੀ ਬਸ ਇਧਰਲੇ ਪਾਸੇ ਹੀ ਆ, ਬਿਲਕੁਲ ਥੋੜੀ ਦੂਰੀ ਤੇ, ਤਾਂ ਦੂਲ ਕੋਨਾ ਪਿੰਡ ਵੀ ਬਿਲਕੁਲ ਲਾਗੇ ਆ। ਸੋ ਕੋਈ ਵੀ ਸੱਜਣ ਆਪਣਾ ਵੀਰ ਖਰੀਦਦਾਰ ਆ ਰਿਹਾ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਵੈਸੇ ਹਰੀਕੇ ਪੱਤਨ ਜਾਂ ਮਾਲਵੇ ਵਾਲੀ ਸਾਈਡ ਤੋਂ ਕੋਈ ਆ ਰਿਹਾ ਤੇ ਹਰੀਕੇ ਪੱਤਨ ਜਦੋਂ ਵਿਜ਼ਿਟ ਕਰੋਗੇ, ਹਰੀਕੇ ਪੱਤਨ ਤੋਂ ਪੱਟੀ ਮੋੜ ਖਾਲੜਾ ਭਿੱਖੀਵਿੰਡ ਰੋਡ ਜਦੋਂ ਆਉਣੇ ਆ ਤੇ ਬਿਲਕੁਲ ਪੱਟੀ ਮੋੜ ਤੋਂ ਇੱਕ ਸੜਕ ਖੇਮਕਰਨ ਨੂੰ ਆਉਂਦੀ ਆ, ਤੇ ਵਲਟੋਏ ਤੋਂ ਤੁਸੀਂ ਅਮਰਕੋਟ ਤੇ ਅਮਰਕੋਟ ਦੇ ਨਾਲ ਹੀ ਪਿੰਡ ਚੀਮਾ ਤੇ ਚੀਮੇ ਪਿੰਡ ਤੋਂ ਤੁਸੀਂ ਸਿੱਧੀ ਵਿਜ਼ਿਟ ਜਿਹੜੀ ਆ ਪਿੰਡ ਕਲੰਜਰ ਕਰ ਜਾਓਗੇ। ਜਸਕਰਨ ਵੀਰ ਉਹਨਾਂ ਦੇ ਘਰ ਆਏ ਆ ਦੋਸਤੋ, ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਅੱਜ ਬਣਾ ਰਹੇ ਆ। ਸੋ ਇੱਕ ਮੱਝ ਵੀਰ ਸੇਲ ਕਰਦਾ ਪਿਆ, ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਵਾਂਗੇ ਆਪਾਂ। ਸੋ ਗੱਬਣ ਮੱਝ ਆ, ਘਰ ਦੇ ਵਿੱਚ ਹੀ ਪਸ਼ੂ ਰੱਖੇ ਹੋਏ ਆ, ਠੀਕ ਆ ਜੀ। ਸੋ ਬਿਲਕੁਲ ਤਿਆਰੀ ਦੇ ਉੱਤੇ ਸਮਝ ਲਿਆ ਜੇ, ਬਾਕੀ ਦਿਨ ਹਜੇ ਲੈ ਕੇ ਜਾਊਗੀ, ਸਮਾਂ ਪੁੱਛ ਲਵਾਂਗੇ ਵੀ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਜ ਤਰੀਕ ਜਿਹੜੀ ਹੈਗੀ ਆ ਤੁਸੀਂ ਨੋਟ ਕਰ ਲਓ ਪੱਚੀ ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ ਆਪਾਂ ਤਿੰਨ ਕੁ ਵਜੇ ਇਹ ਵੀਡੀਓ ਬਣਾ ਰਹੇ ਆ। ਸੋ ਸਮਾਂ ਹਜੇ ਮੱਝ ਲੈਂਦੀ ਆ, ਬਾਕੀ ਪੁੱਛ ਲਵਾਂਗੇ ਕਿੰਨਾ ਕੁ ਟਾਈਮ ਬਾਕੀ ਆ। ਨੀਲੀ ਰਾਵੀ ਦੀ ਮੱਝ ਆ, ਸੋ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ ਬਾਪ ਵਾਲੇ ਪੱਖ ਤੋਂ, ਅੱਗੇ ਜਿਸ ਸੀਮਨ ਤੋਂ ਇਹ ਗੱਭਣ ਆ, ਠੀਕ ਆ ਜੀ। ਤੇ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਵੈਸੇ ਚੰਗੇ ਸੀਮਨ ਦੀ ਇਹ ਆਪ ਆ ਖੁਦ। ਸੋ ਪੂਰਾ ਵੇਰਵਾ, ਪੂਰੀ ਡਿਟੇਲ ਆਪਾਂ ਲੈ ਦਿੰਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਵੀਰ ਜਸਕਰਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਠੀਕ ਠਾਕ ਆ?
ਵਧੀਆ ਵਧੀਆ ਵੀਰ ਜੀ।
ਅੱਛਾ ਜਸਕਰਨ ਭਾਈ, ਇੱਕ ਜਿਹੜੀ ਇਹ ਮੱਝ ਆਪਾਂ ਸੇਲ ਕਰਦੇ ਆ ਨੀਲੀ ਰਾਵੀ ਦੀ, ਜੇਕਰ ਇਹਦੇ ਆਪਾਂ ਬੈਕਗ੍ਰਾਉਂਡ ਦੀ ਦੇਖੀਏ ਤੇ ਮਦਰ ਪੱਖ ਤੋਂ ਚਾਹੇ ਫਾਦਰ ਪੱਖ ਤੋਂ, ਇਹ ਫਾਦਰ ਪੱਖ ਤੋਂ ਕਿਹੜੇ ਸਾਹਣ ਦੀ ਆਪ?
ਹਾਂਜੀ ਵੀਰ ਜੀ। ਇਹ ਬੱਲੂ ਬਣਦੀ ਹੈ ਜੀ।
ਬੱਲੂ ਵਨ, ਠੀਕ ਆ।
ਹਾਂਜੀ।
ਉਹ ਨੱਥੂ ਨੱਥੂਪੁਰ ਗਰਬੀ ਵਾਲੇ ਹਨਾ ਆਪਣੇ ਜਿਹੜੇ ਵੀਰ ਅੰਕਲ ਭੋਲੇ ਉਹਨਾਂ ਦੇ ਝੋਟੇ ਤੋਂ, ਠੀਕ ਆ ਜੀ।
ਹਾਂਜੀ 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 ਹਾਂਜੀ।
ਉਹਦੀ ਇਹ ਡਾਇਰੈਕਟ ਦੀ ਹੈ ਕਿ ਜਾਂ ਮਤਲਬ ਟੀਕਾ ਸੀਮਨ ਹੀ ਭਰਾਇਆ ਸੀਗਾ?
ਨਹੀਂ, ਸੀਮਨ ਭਰਾਇਆ।
ਇਸ ਦੀ ਮਦਰ ਵੀ ਆਪਣੇ ਕੋਲ ਸੀ, ਠੀਕ ਹੈ ਜੀ।
ਹਾਂਜੀ, ਮਦਰ ਵੀ ਕੋਲੇ।
ਤੇ ਅੱਜ ਜੇਕਰ ਇਹਦੀ ਆਪਾਂ ਗੱਲ ਕਰੀਏ ਵੀਰੇ, ਪੂਰਾ ਉੱਪਰ ਡਿਟੇਲ ਦੇ ਵਿੱਚ ਚੱਲਦੇ ਆਂ ਵੀ ਇਹ ਸੂਆ ਹੁਣ ਕਿੰਨਵਾਂ ਸੂਣ ਵਾਲੀ ਆਪਣੇ ਕੋਲ?
ਇਹ ਵੀਰ ਜੀ ਚੌਥਾ ਸੂਆ ਸੂਣ ਵਾਲੀ ਆ।
ਚੌਥਾ ਸੂਆ, ਠੀਕ ਆ ਜੀ।
ਹਾਂਜੀ।
ਤੇ ਸਮਾਂ ਹਜੇ ਕਿੰਨਾ ਕੁ ਬਾਕੀ ਹੈ?
ਅਜੇ ਦੇ ਦੋ ਮਈ ਨੂੰ ਦਿਨ ਪੂਰੇ ਹੋਣੇ ਆ।
ਠੀਕ ਆ। ਸੋ ਦੋਸਤੋ ਦੋ ਮਈ ਨੂੰ ਦਿਨ ਪੂਰੇ ਆ, ਚੌਥਾ ਸੂਆ ਇਸ ਮੱਝ ਨੇ ਸੂਣਾ। ਬਾਕੀ ਪੂਰਾ ਬਾਡੀ ਸਟਰਕਚਰ, ਪੂਰੀ ਮਾਰਕਿੰਗ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸਿੰਗ ਖੁੱਲਾ, ਠੀਕ ਆ ਜੀ। ਇਹ ਰਵੇ ਦੇ ਵਿੱਚ ਹੀ ਇਹ ਗੱਲਬਾਤ ਆ ਵੀ ਸਿੰਗ ਖੁੱਲਾ। ਇਹਦੇ ਤੋਂ ਜਿਹੜੀਆਂ ਝੋਟੀਆਂ ਆਈਆਂ ਨੇ, ਇੱਕ ਝੋਟੀ ਵੀਰ ਹੋਣਾ ਦੇ ਕੋਲ ਆ, ਉਹ ਡਾਇਮੰਡ ਦੀ ਝੋਟੀ ਆ ਇਹਦੀ ਹਨਾ, ਠੀਕ ਆ।
ਹਾਂਜੀ, ਡਾਇਮੰਡ ਦੀ ਝੋਟੀ ਹੈ ਜੀ।
ਅੱਛਾ ਜਸਕਰਨ ਭਾਈ, ਇਹਦੇ ਮੰਨ ਲਾ ਪਿਛਲੇ ਸੂਬੇ ਦੁੱਧ ਕਿੰਨਾ ਰਿਹਾ, ਮਿਲਕ ਰਿਕਾਰਡ ਦੀ ਗੱਲ ਕਰ ਲਈਏ?
ਇਹ ਪੰਦਰਾਂ ਲੀਟਰ ਦੁੱਧ ਹੈ ਜੀ।
ਪੰਦਰਾਂ ਲੀਟਰ ਵੀ ਦੂਜੇ ਤੀਜੇ ਸੂਬੇ ਚ ਚਵਾਇਆ ਇਹਨੇ, ਹੁਣ ਚੌਥਾ ਸੂਬਾ।
ਹਾਂਜੀ। ਹਾਂ ਹਾਂਜੀ ਹਾਂਜੀ। ਹੁਣ ਚੌਥਾ ਸੂਆ।
ਤੇ ਅੱਗੇ ਆਪ ਕਿਸ ਹੁਣ ਸੀਮਨ ਤੋਂ ਗੱਭਣ ਆ?
ਇਹ ਖੁਦਾ ਬਖਸ਼ ਤੋਂ ਗੱਭਣ ਹੈ ਜੀ।
ਖੁਦਾ ਬਖਸ਼ ਤੋਂ। ਲਓ ਜੀ, ਅੱਗੇ ਖੁਦਾ ਬਖਸ਼ ਤੋਂ ਦੋਸਤੋ ਇਹ ਗੱਭਣ। ਸੋ ਨੀਲੀ ਰਾਵੀ ਦੀ ਮੈਂ ਆ, ਬਾਕੀ ਪਿੱਠ ਪੁੜਾ ਬਹੁਤ ਵਧੀਆ, ਵੱਡੇ ਢਾਂਚੇ ਦੀ ਆ।
ਅਸਲ ਦੇ ਵਿੱਚ ਆਪਾਂ ਜਦੋਂ ਨੀਲੀ ਰਾਵੀ ਦੀ ਗੱਲ ਕਰਦੇ ਹਾਂ ਤਾਂ ਬਹੁਤੇ ਵੀਰਾਂ ਨੂੰ ਹੁੰਦਾ ਵੀ ਮਧਰੀ ਲੱਤ ਜਾਂ ਮਧਰੀ ਗੋਡੀ ਦੀ ਨਾ ਹੋਵੇ, ਤੇ ਕੱਦ ਵੱਡਾ ਇਸ ਮੈਂ ਦਾ, ਠੀਕ ਆ ਜੀ। ਕੱਦ ਹਾਈਟ ਪੂਰੀ ਆ, ਅੱਖ ਬਿੱਲੀ ਮਣਕੀ ਆ। ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਆਪਾਂ ਦਿਖਾ ਦਿੰਦੇ ਹਾਂ ਥੋੜੀ ਲਾਗੇ ਤੋਂ। ਆਹ ਫੇਸ ਕੁਆਲਿਟੀ ਆ, ਬਿੱਲੀ ਮਣਕੀ ਅੱਖ, ਸਿੰਗ ਖੁੱਲਾ ਤੇ ਢਾਂਚਾ ਮੈਂ ਦਾ ਪੂਰਾ ਡਬਲ ਆ, ਠੀਕ ਆ ਜੀ। ਫੁੱਲ ਹੈਵੀ ਬਾਡੀ weight, ਪੂਰੀ ਭਾਰੀ ਆ ਸਰੀਰਕ ਬਣਤਰ ਦੀ। ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਕਾਫੀ ਸੋਹਣਾ ਥਣ, ਮੁੱਠੀ ਮੁੱਠੀ ਥਣ ਤੇ ਪੰਦਰਾਂ ਚੌਦਾਂ ਲੀਟਰ ਜਿਹੜਾ ਦੁੱਧ ਚਵਾਉਂਦੀ ਰਹੀ ਆਪਣੇ ਕੋਲ।
ਹਾਂਜੀ, ਚੋਂਦੀ ਰਹੀ, ਚੋਂਦੀ।
ਠੀਕ ਹੈ ਜੀ। ਤੇ ਹਜੇ ਵੀ ਤਕਰੀਬਨ ਜਸਕਰਨ ਭਾਈ ਲੈ ਜੂ ਪੰਜ ਛੇ ਦਿਨ ਵੀ, ਹਫਤਾ ਕੁ ਲੱਗ ਸਮ ਕੱਢਦੀ ਹੈ ਜੀ।
ਹਾਂਜੀ, ਲੈ ਜਾਣੇ ਅਜੇ ਇਹਨੇ। ਹਾਂਜੀ, ਹਫਤਾ ਕੱਢ ਜਾਣਾ ਜੀ।
ਠੀਕ ਹੈ ਜੀ। ਸੋ ਮੱਝ ਚੰਗੀ ਆ, ਪੰਦਰਾਂ ਸਿਰੀ ਪੰਦਰਾਂ ਚੌਦਾਂ ਸਿਰੀ ਇਹ ਮੈਂ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਕਾਲ ਕਰ ਲਿਆ ਜੇ। ਇੱਕ ਵਾਰੀ ਆਪਾਂ ਖੋਲ ਕੇ ਇਹਨੂੰ ਤੋੜ ਕੇ ਮਾੜਾ ਦਿਖਾ ਦਈਏ। ਆਹ ਦੇਖੋ ਜੀ। ਸੋ ਬਣਤਰ ਵਾਈਜ਼ ਇੱਕ ਵਾਰੀ ਜ਼ਰੂਰ ਮੇਰਾ ਭਰਾ ਝਾਤ ਮਾਰੋ ਵੀ ਕਾਫੀ ਸੋਹਣੇ ਢਾਂਚੇ ਦੇ ਵਿੱਚ ਆ, ਵੱਡੇ ਪੱਲੇ ਦੀ ਮੈਂ ਆ, ਠੀਕ ਆ ਜੀ। ਥੋੜੀ ਜੀ ਜਿਹੜੀ ਸੇਲ ਕਰਨ ਦੇ ਵੀਰਾਂ ਦਾ ਵੀ ਆਪਾਂ ਨੂੰ ਮੁਸ਼ਕਲ ਦਿੱਕਤ ਤਾਂ ਆਈ ਵੀ ਥੋੜੀ ਲੇਬਰ ਦੀ ਪ੍ਰੋਬਲਮ ਆ। ਘਰੇ ਪਸ਼ੂ ਰੱਖਿਆ, ਅੱਠ ਦਸ ਨਗ ਬਣ ਜਾਂਦੇ ਆ ਤੇ ਥੋੜੀ ਇਹਨਾਂ ਦਿਨਾਂ ਦੇ ਵਿੱਚ ਵੈਸੇ ਵੀ ਲੇਬਰ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਉਸ ਲੇਬਰ ਦੀ ਪ੍ਰੋਬਲਮ ਦੇ ਕਰਕੇ ਵੀਰਾਂ ਦਾ ਵੀ ਹੁਣ ਪੁੱਜੀ ਆ, ਬਿਲਕੁਲ ਤਨ ਪਤਨ ਲੱਗੀ ਆ ਤੇ ਪੂਰੀ ਤਿਆਰੀ ਤੇ ਆ, ਤੇ ਸੋਚਿਆ ਵੀ ਸ਼ਾਇਦ ਇਹਨੂੰ ਆਪਾਂ ਵੇਚ ਲਈਏ, ਸੇਲ ਕਰ ਦਿੰਦੇ ਆ, ਠੀਕ ਆ। ਉਸ ਹਿਸਾਬ ਵੰਡ ਦੇ ਵਿੱਚ ਵੀਰ ਨੂੰ ਇਹ ਸੇਲ ਕਰਦੇ ਪਏ, ਅਦਰਵਾਈਜ਼ ਕੋਈ ਕਿਸੇ ਤਰ੍ਹਾਂ ਦਾ ਹੈ ਨਹੀਂ ਸੀਗਾ ਵਿਚਾਰ ਵੀ ਆਪਾਂ ਸੇਲ ਕਰਨੀ ਹੈ ਇਹ ਮੈਂ। ਤੇ ਫਿਲਹਾਲ ਜਿਹੜੇ ਮੇਰੇ ਭਰਾ ਨੇ ਤਕਰੀਬਨ ਕੋਈ ਪੰਦਰਾਂ ਚੌਦਾਂ ਲੀਟਰ ਜਾਂ ਪੰਦਰਾਂ ਚੌਦਾਂ ਸਿਰੇ ਕੋਈ ਪਸ਼ੂ ਲੱਭ ਰਹੇ ਹੋ ਤੁਸੀਂ, ਖਾਸ ਤੌਰ ਤੇ ਨੀਲੀ ਰਾਵੀ ਦੇ ਵਿੱਚ, ਸੋ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਸੋ ਵੱਡੇ ਢਾਂਚੇ ਦੀ ਮੈਂ ਆ, ਪੰਦਰਾਂ ਚੌਦਾਂ ਲੀਟਰ ਦੁੱਧ ਆਰਾਮ ਨਾਲ ਜਿਹੜੀ ਚਵਾਉਂਦੀ ਰਹੀ ਆ। ਅੱਗੇ ਕਿਸੇ ਭਰਾ ਦੀ ਚੰਗੀ ਖੇਚਲ, ਚੰਗੀ ਸੇਵਾ ਹੋਈ ਤਾਂ ਦੁੱਧ ਤੁਸੀਂ ਹੋਰ ਵੀ ਵਧੇਰੇ ਚੋ ਸਕਦੇ ਜੇ, ਜਿੱਡੀ ਇਹ ਮੈਂ ਇਹਨੂੰ ਢਾਂਚਾ ਲੱਗਾ, ਠੀਕ ਆ ਜੀ। ਸੋ ਮਾਰਕਿੰਗ ਦੀ ਗੱਲ ਕਰ ਲਈਏ ਤੇ ਅਗਲੇ ਪੈਰ ਹਵਾਨੇ ਚੱਡੇ ਦੇ ਉੱਪਰ, ਮਗਰਲੀਆਂ ਲੱਤਾਂ ਤੇ ਆਹ ਜਿਹੜਾ ਤੁਸੀਂ ਵੇਖੋਗੇ ਬੈਕ ਸਾਈਡ ਤੋਂ ਬਿਲਕੁਲ ਉੱਪਰ ਤੱਕ ਪੂਛ ਵਾਈਟ ਆ, ਠੀਕ ਆ। ਸੋ ਬਹੁਤ ਸੋਹਣੀ ਆ ਪਤਲੇ ਪਿੰਡੇ ਦੇ ਵਿੱਚ। ਸੋ ਥੱਬਿਆਂ ਦਾ ਕਰਮ ਵਾਲੀ ਨੂੰ ਬਿਲਕੁਲ ਪਿੱਠ ਪੂੜਾ ਲੱਗਾ। ਸੋ ਪੰਜਾਂ ਛੇਆਂ ਦੇ ਵਿੱਚ, ਛੇਆਂ ਦਿਨਾਂ ਦੇ ਵਿੱਚ ਵੀ ਚੰਗੀ ਤਿਆਰੀ ਕਰਕੇ ਥੱਲਿਓਂ ਕਰਮ ਵਾਲੀ ਨਿਕਲ ਆਊਗੀ, ਠੀਕ ਆ ਜੀ। ਬਾਕੀ ਸੋ ਚੱਡੇ ਲੇਵੇ ਦੀ ਨਿਸ਼ਾਨੀਆਂ ਦੀ ਗੱਲ ਕਰੀਏ ਤੇ ਦੋ ਪਾਸੇ ਮਾਰਕਿੰਗ ਡੱਬ ਲੇਵੇ ਤੇ ਤੁਸੀਂ ਦੇਖ ਲਓ, ਠੀਕ ਆ। ਅੱਛਾ ਜਸਕਰਨ ਬਾਈ, ਕੀ ਡਿਮਾਂਡ ਕੀ ਮੁੱਲ ਕਰਦੇ ਪਏ ਇਸ ਮੈਂ ਦਾ?
ਇਹਦਾ ਵੀਰ ਜੀ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਈਆ। ਸੋ ਮੌਕੇ ਤੇ ਥੋੜਾ ਬਹੁਤਾ ਕੋਈ ਸੱਜਣ ਆਪਣਾ ਕਰਦਾ ਕੰਟੈਕਟ ਹੋ ਜਾਊਗਾ, ਛੋਟ ਛੱਪਾ ਮੌਕੇ ਤੇ।
ਕੋਈ ਥੋੜਾ ਬਹੁਤਾ ਹੋ ਸਕਦਾ।
ਠੀਕ ਹੈ ਜੀ, ਕਰਦੇ ਆ ਜੇ ਜਿੰਨਾ ਵੀ ਮੌਕੇ ਤੇ ਕੋਈ ਸੱਜਣ ਆਪਣੇ ਨਾਲ ਡੀਲ ਕਰਦਾ ਤੇ ਕਰਦੇ ਆ ਜੇ ਜਿੰਨਾ ਵੀ ਹੋ ਸਕਦਾ।
ਠੀਕ ਹੈ ਵੀਰ ਜੀ। ਠੀਕ ਠੀਕ ਹੈ ਵੀਰ ਜੀ।
ਲਓ ਵੀ ਇਹ ਡੇਢ ਲੱਖ ਰੁਪਈਆ ਦੋਸਤੋ ਵੀਰਾਂ ਦਾ ਵੀ ਇਹਦੀ ਆਪਾਂ ਡਿਮਾਂਡ ਕਰਦੇ ਆ ਵੀ ਲੈਣ ਦੇਣ ਵਾਲੀ ਗੱਲਬਾਤ ਰਹੂਗੀ ਡੇਢ ਲੱਖ। ਸੋ ਜਿਹੜੇ ਭਰਾ ਨੂੰ ਫਿੱਟ ਬੈਠੂਗੀ, ਅੱਗੇ ਕੋਈ ਪੰਦਰਾਂ ਜਾਂ ਪੰਦਰਾਂ ਲੀਟਰ ਤੋਂ ਬਾਹਰ-ਬਾਹਰ ਦੁੱਧ ਪਸ਼ੂ ਥੱਲੇ ਤੁਸੀਂ ਚੋਣਾ ਚਾਹੁੰਦੇ ਜੇ ਤੇ ਖਰੀਦ ਖਰੀਦਣ ਦੇ ਚਾਹਵਾਨ ਹੋ ਤਾਂ ਡੇਢ ਲੱਖ ਰੁਪਈਏ ਦੇ ਵਿੱਚੋਂ ਮਾਨਤਨ ਮੌਕੇ ਤੇ ਹੋ ਜਾਊਗਾ। ਸੋ ਵੱਡੀ ਮੱਝ ਆ, ਕੋਈ ਵੀ ਆਪਣਾ ਵੀਰ ਸੌਦਾ ਕਰਦਾ ਤੇ ਇੱਕ ਗੱਲ ਤੁਸੀਂ ਜ਼ਰੂਰ ਆਈਡੀਆ ਲਾ ਕੇ ਸੌਦਾ ਕਰਿਆ ਜੇ ਵੀ ਵੱਡੀ ਮੈਂ ਆ, ਠੀਕ ਆ ਜੀ। ਕੋਈ ਛੋਟੀ ਜਾਂ ਦਰਮਿਆਨੀ ਜਾਂ ਮੀਡੀਅਮ ਹਾਈਟ ਦੇ ਵਿੱਚ ਨਹੀਂ ਕਿ ਵੱਡੀ ਆ ਢਾਂਚੇ ਅਕੋਰਡਿੰਗ। ਸੋ ਮੱਝ ਪਸੰਦ ਆ ਜਾਊਗੀ। ਸੋ ਬਾਕੀ ਤੁਹਾਨੂੰ ਆਪਾਂ ਪ੍ਰੋਪਰ ਡਿਟੇਲ ਲੈ ਹੀ ਦਿੱਤੀ ਆ, ਠੀਕ ਆ ਜੀ। ਆਪ ਚੰਗੇ ਸੀਮਨ ਦੀ ਆ, ਅੱਗੇ ਨੈਕਸਟ ਚੰਗਾ ਸੀਮਨ ਰੱਖਿਆ।
ਅੱਛਾ ਜਸਕਰਨ ਬਾਈ, ਮੰਨ ਲਾ ਪਿਛਲੇ ਪਹਿਲੇ ਦੂਜੇ ਤੀਜੇ ਸੂਬੇ ਇੱਕ ਤਾਂ ਝੋਟੀ ਤੁਹਾਡੇ ਕੋਲ ਆਈ, ਉਹ ਪਹਿਲੇ ਸੂਬੇ ਦੀ ਹੈ ਡਾਇਮੰਡ ਦੀ, ਦੂਜੇ ਸੂਬੇ ਦੇ ਵਿੱਚ ਕੀ ਸੀਗਾ?
ਹਾਂਜੀ, ਡਾਇਮੰਡ ਦੀ ਹੈ ਜੀ। ਦੂ- ਦੂਜੇ ਸੂਏ ਦੇ ਵਿੱਚ ਵੀ ਕੱਟਾ ਦਿੱਤਾ ਇਹਨੇ।
ਕੱਟਾ ਸੀਗਾ।
ਹਾਂਜੀ, ਤੀਜੇ ਸੂਏ ਨੇ ਅਲਬਖਸ਼ ਦੀ ਕੱਟੀ ਹੈ ਜੀ।
ਅੱਛਾ ਅੱਛਾ, ਉਹ ਵੀ ਆਪਣੇ ਕੋਲ ਹੀ ਆ, ਮਤਲਬ ਕਿ ਮਾਰਕਿੰਗ ਮੂਰਕਿੰਗ ਚੰਗੀ ਦਿੰਦੀ ਆ।
ਹਾਂਜੀ, ਉਹ ਹਾਂਜੀ ਕੋਲੇ ਅੰਦਰ ਵੱਜੀ ਹੈ। ਹਾਂਜੀ, ਬਹੁਤ ਵਧੀਆ ਮਾਰਕਿੰਗ।
ਇੱਕ ਵਾਰੀ ਮੋਟੇ ਤੌਰ ਤੇ ਆਪਾਂ ਆਹ ਡਾਇਮੰਡ ਦੀ ਹੈ ਨਾ, ਠੀਕ ਆ ਜੀ।
ਹਾਂਜੀ, ਇਹ ਡਾਇਮੰਡ ਦੀ ਹੈ।
ਸੋ ਦੋਸਤੋ ਇਹਦਾ ਡੇਢ ਲੱਖ ਰੁਪਇਆ ਮੁੱਲ ਰਹੂਗਾ। ਇੱਕ ਵਾਰੀ ਆਪਾਂ ਤੁਹਾਨੂੰ ਬੱਚਿਆਂ ਦੀ ਮਾਰਕਿੰਗ ਦਿਖਾ ਦਿੰਦੇ ਆ ਵੀ ਇਹ ਜਿਹੜੀ ਝੋਟੀ ਤੁਸੀਂ ਵੇਖੋਗੇ ਡਾਇਮੰਡ ਦੀ ਝੋਟੀ ਵੀਰ ਹੁਣਾਂ ਦੇ ਕੋਲ ਆ। ਇੱਕ ਐਜ਼ ਇੱਕ ਸ਼ੋਅ ਵਜੋਂ ਆਪਾਂ ਦਿਖਾ ਰਹੇ ਹਾਂ, ਸ਼ੋਅ ਕੁਆਲਿਟੀ ਵਜੋਂ ਦਿਖਾ ਰਹੇ ਹਾਂ ਵੀ ਬੱਚਾ ਇਦਾਂ ਦਾ ਪਾਉਂਦੀ ਆ। ਸੋ ਹਾਈਟ ਕੱਦ ਤੁਸੀਂ ਵੇਖੋਗੇ ਵੀ ਮਦਰ ਦੇ ਉੱਪਰ ਹੀ ਆ। ਇਹ ਡਾਇਮੰਡ ਦੀ ਆ, ਪਹਿਲੇ ਸੂਬੇ ਦੀ ਕੱਟੀ ਝੋਟੀ, ਠੀਕ ਆ ਜੀ। ਤੇ ਜਿਹੜੀ ਇੱਕ ਅਲਬਖਸ਼ ਸਾਹਣ ਤੋਂ ਵੀ ਕੱਟੀ ਆਈ, ਉਹ ਤੀਜੇ ਸੂਬੇ ਦੇ ਵਿੱਚ ਆ ਤੇ ਹੁਣ ਗਾਂ ਖੁਦਾ ਬਖਸ਼ ਤੋਂ ਅੱਗੇ ਇਹ ਗੱਭਣ ਆ ਚੌਥੇ ਸੂਬੇ ਦੇ ਲਈ। ਸੋ ਇਹ ਮੱਝ ਦੀ ਡਿਟੇਲ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਕੰਟੈਕਟ ਕਰ ਲਿਆ ਜੇ ਬੱਚੇ ਲੈਣ ਵਾਸਤੇ। ਵੈਸੇ ਵੀ ਪੰਦਰਾਂ ਸੋਲਾਂ ਸਿਰੀਆਂ ਮੱਝਾਂ ਦੀ ਲੋੜ ਆ, ਜਿਹੜਾ ਮੇਰਾ ਭਰਾ ਅੱਗੇ ਕੋਈ ਵੱਖੋ ਵੱਖਰੇ ਬੁੱਲਾਂ ਦੇ ਸੀਮਨ ਵਿਖਾ ਕੇ ਚੰਗੇ ਬੱਚੇ ਲੈਣਾ ਚਾਹੁੰਦਾ ਤੇ ਵਾਧੇ ਵਾਲੀ ਸ਼ੈ ਆ, ਜਰੂਰ ਤੁਸੀਂ ਕੰਟੈਕਟ ਕਰ ਲਿਆ ਜੇ। ਤੇ ਇੱਕ ਜਸਕਰਨ ਬਾਈ ਆਪਣੇ ਨੰਬਰ ਕਰਦੇ ਸਾਂਝੇ ਵੀਰ।
ਪਚਾਨਵੇਂ ਨੌ ਇੱਕੀ ਚੁਤਾਲੀ ਚਾਰ ਨੱਬੇ।
ਠੀਕ ਆ ਜੀ।
ਹਾਂਜੀ ਵੀਰ।
ਲਓ ਵੀ ਇਹ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਉੱਪਰ ਚੱਲੂਗਾ ਵੀਰ ਜਸਕਰਨ ਦਾ। ਤੇ ਖਾਸ ਕਲੰਜਰ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਚੀਮਾ ਪਿੰਡ ਬਿਲਕੁਲ ਲਾਗੇ, ਅਮਰਕੋਟ ਇੱਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸੋ ਖੇਮਕਰਨ ਵੀ ਇੱਥੋਂ ਅੱਠ ਅੱਠ ਕਿਲੋ ਸੱਤ ਕਿਲੋਮੀਟਰ ਦੀ ਦੂਰੀ ਹੋਊਗੀ।
ਹਾਂਜੀ, ਸੱਤ ਕਿਲੋਮੀਟਰ ਹੈ ਜੀ।
ਠੀਕ ਆ ਜੀ। ਸੋ ਅੱਜ ਦੋਸਤੋ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਵੀਰ ਉਹਨਾਂ ਦੇ ਘਰ। ਸੋ ਘਰੇਲੂ ਘਰ ਦੇ ਵਿੱਚੋਂ ਇੱਕ ਆਪਣੀ ਇਹ ਵਿਜ਼ਿਟ ਸੀਗੀ, ਵੀਡੀਓ ਸੀਗੀ। ਸੋ ਪਸੰਦ ਆਈ ਹੋਊਗੀ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।